ਆਪਾਂ ਲੈ ਕੇ ਆਏ ਹਾਂ ਅੱਜ ਸਰ, ਆਹ ਦੇਖੋ ਟੀ-ਸ਼ਰਟਾਂ, ਗਰਮੀਆਂ ਸ਼ੁਰੂ ਹੋ ਗਈਆਂ, ਬ੍ਰਾਂਡ ਚੈੱਕ ਕਰੋ, ਰੈੱਡ ਟੇਪ, ਕਲਰ ਡਿਜ਼ਾਈਨ ਚੈੱਕ ਕਰਾਓ।
ਅੱਛਾ, ਇਹ MRP ਆ ਗਈ ਭਾਜੀ 2299 ਰੁਪਏ।
MRP ਦਾ ਆਪਣਾ ਕਨਸੈਪਟ ਹੀ ਨਹੀਂ ਹੁੰਦਾ, ਆਪਾਂ ਨੇ ਸਭ ਦਾ ਫਲੈਟ ਰੇਟ ਲਾ ਦੇਣਾ ਹੈ। ਵੈਸੇ 500 ਰੁਪਏ ਰੇਟ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਨੇ 400 ਰੁਪਏ ਦੇ ਦੇਣੀ ਹੈ। ਗਰਮੀ ਆਈ, ਆਪਾਂ ਨੂੰ ਚੱਪਲ ਸਲੀਪਰ ਦੀ ਲੋੜ ਪੈਂਦੀ ਹੈ।
ਹਾਂ,
ਆਪਣੇ ਕੋਲ ਦੇਖੋ ਫੁੱਲ ਰੇਂਜ ਲੱਗੀ ਹੋਈ ਹੈ, ਚੈੱਕ ਕਰੋ ਸਰ।
ਬਿਲਕੁਲ ਜੀ। ਅੱਛਾ, ਇਹ ਵੀ ਸਾਰਾ ਬ੍ਰਾਂਡਡ ਮਾਲ ਹੈ ਨਾ ਭਾਜੀ?
ਸਰ ਬ੍ਰਾਂਡਡ ਹੁੰਦਾ ਆਪਣੇ ਕੋਲ ਸਰ, ਨੌਨ ਬ੍ਰਾਂਡ ਕੁਝ ਵੀ ਨਹੀਂ ਹੁੰਦਾ ਆਪਣੇ ਕੋਲ।
ਬਿਲਕੁਲ।
ਇਹ ਤੇ ਆਪਾਂ ਨੇ ਫਲੈਟ 80% ਡਿਸਕਾਊਂਟ ਕਰਤਾ ਰੈੱਡ ਟੇਪ ਬ੍ਰਾਂਡ ਤੇ।
ਇੱਕ ਭਾਈ ਜੀ ਤਾਂ ਹੁਣ ਆਹ ਸ਼ੂਜ਼ ਵਗੈਰਾ ਪਏ, ਇਹ ਵੀ ਕੰਪਨੀਆਂ ਦੇ ਨਾ ਜੀ?
ਸਰ ਇਹ ਇਹਨਾਂ ਹਾਈਐਸਟ ਇਹਨਾਂ ਸ਼ੂਜ਼ ਤੇ ਵੀ ਆਪਾਂ ਨੇ ਡਿਸਕਾਊਂਟ ਲਾਤਾ ਸਰ, ਫਲੈਟ 500 ਰੁਪਏ ਆ ਸਰ।
ਜੀ ਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂ, ਉਹਨੂੰ ਆਪਾਂ 400 ਰੁਪਏ ਦੇ ਦੇਣਾ।
ਇੱਕ
ਆਪਣੇ ਕੋਲ ਸ਼ੂਜ਼ ਹੈਗਾ ਐਬਰੋਸ ਕੰਪਨੀ ਦਾ।
ਓਕੇ। ਅੱਛਾ, ਇਹ ਵੀ ਬ੍ਰਾਂਡਡ ਮਾਲ ਆ ਗਿਆ ਨਾ ਸਾਰਾ?
ਹਾਂਜੀ, ਇਹਨਾਂ ਦੇ ਕਲਰ ਡਿਜ਼ਾਈਨ ਬ੍ਰਾਂਡਡ ਸਰ, ਬ੍ਰਾਂਡਡ ਆ ਦੇਖੋ, ਪੂਰਾ ਬ੍ਰਾਂਡਡ ਮਾਲ ਹੈ।
ਜੀ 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 ਜੀ।
ਹਾਂਜੀ, ਇਹਨਾਂ ਦੇ ਸੋਲ ਡਬਲ ਸੋਲ ਹੈਗੇ ਆ ਸਰ।
ਬਿਲਕੁਲ ਜੀ।
MRP ਇਹਨਾਂ ਦੀ 3000, 2500, 2200, 2800, ਅਲੱਗ-ਅਲੱਗ MRP ਹੁੰਦੀ ਹੈ।
ਹਾਂ ਹਾਂ, ਸਾਰੇ ਅਲੱਗ ਅਲੱਗ ਆ ਜਾਏਗੀ ਜੀ।
ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਸਰ ਆਪਾਂ ਨੇ 800 ਰੁਪਇਆ, ਪਰ ਜਿਹੜਾ ਆ ਵੀਡੀਓ ਤੁਹਾਡੀ ਸ਼ੇਅਰ ਕਰਕੇ ਆ ਕੇ ਦਿਖਾ ਦੂ, ਉਹਨੂੰ 100 ਰੁਪਇਆ ਹੋਰ ਲੈਸ ਕਰਕੇ 700 ਰੁਪਇਆ ਦੇ ਦੇਣਾ।
ਹਾਂ ਹਾਂ।
ਆਪਾਂ ਉਹ ਬੰਦੇ ਪੰਜ ਬੰਦਿਆਂ ਨੂੰ ਆਹ ਪੰਜ ਟੀ-ਸ਼ਰਟਾਂ ਬਿਲਕੁਲ ਫ੍ਰੀ ਦੇ ਦੇਣੀ ਹੈ, ਜਿਹੜੇ ਬੰਦੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ ਤੇ ਸ਼ੇਅਰ ਟੂ ਗਰੁੱਪ ਕਰਦੇ ਆ।
ਇਹਦੇ ਵਾਸਤੇ ਦੇਖੋ ਜੀ, ਕੋਈ ਖਰੀਦਦਾਰੀ ਵੀ ਨਹੀਂ ਕਰਨੀ, ਸਿਰਫ ਵੀਡੀਓ ਸ਼ੇਅਰ ਕਰਨੀ ਹੈ ਤੇ ਸ਼ੇਅਰ ਟੂ ਗਰੁੱਪ ਕਰਨੀ ਹੈ।
ਆ ਦੇਖੋ, ਜਿਵੇਂ ਆਪਣੇ ਕੋਲ ਆ ਲੇਡੀਜ਼ ਟੌਪ ਹੈਗੇ ਆ, ਮਾਰਕੀਟ ਜਾਓਗੇ ਤੁਹਾਨੂੰ 7-700, 8-800, 1000 1000 ਰੁਪਏ ਦਾ ਮਿਲਣਗੇ।
ਬਿਲਕੁਲ ਜੀ, ਬਿਲਕੁਲ।
ਆਪਣੇ ਕੋਲ ਇਹ ਵੀ ਫਲੈਟ ਆਪਾਂ ਨੇ ਰੇਟ ਕਰਤਾ, ਜਿਹੜੀ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾਣਗੇ ਉਹ ਆਪਾਂ ਉਹਨਾਂ ਨੂੰ ਫਲੈਟ 500 ਰੁਪਏ ਦਾ ਦੇ ਦਿਆਂਗੇ।
ਹਾਂ ਹਾਂ। ਭਾਈ ਇੱਕ ਗੱਲ ਦੱਸੋ, ਜਿੱਦਾਂ ਆਹ ਡੱਬੇ ਪਏ ਰੈੱਡ ਟੇਪ ਦੇ, ਇਹ ਵੀ ਜੈਂਟ ਸ਼ੂਜ਼ ਦੇ ਹੀ ਹੈ?
ਨਹੀਂ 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 ਸਰ, ਇਹ ਆਪਣੇ ਕੋਲ ਲੇਡੀਜ਼ ਦਾ ਰੈੱਡ ਟੇਪ ਦਾ ਸ਼ੂਜ਼ ਹੈ। ਬ੍ਰਾਂਡ ਚੈੱਕ ਕਰੋ ਤੁਸੀਂ, ਨਾਲ MRP check ਕਰ ਲਓ
ਹਾਂ ਹਾਂ। ਇਹ ਆ ਗਈ ਭਾਜੀ 5595 ਰੁਪਏ।
ਸਰ। 5500, 6500 ਜੋ ਵੀ ਹੈ, ਇਹਨਾਂ ਦੇ ਆਪਾਂ ਨੇ ਫਲੈਟ ਰੇਟ ਕਰਤਾ, ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਫਲੈਟ 700 ਰੁਪਏ ਦਾ ਰੈੱਡ ਟੇਪ ਦਾ ਲੇਡੀ ਸ਼ੂਜ਼
ਹਾਂ ਹਾਂ। ਜੀ ਜੀ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਜੀ ਬਠਿੰਡਾ ਦੇ ਇੱਕ ਐਸੇ ਮਲਟੀ ਬ੍ਰਾਂਡ ਸਟੋਰ ਦੇ ਉੱਤੇ, ਜਿੱਥੇ ਤੁਹਾਨੂੰ ਵੱਡੇ ਵੱਡੇ ਬ੍ਰਾਂਡਾਂ ਤੇ ਮਿਲੇਗੀ 80 ਤੋਂ 90% ਤੱਕ ਦੀ ਆਫ।
ਆਪਾਂ ਲੈ ਕੇ ਆਏ ਹਾਂ ਅੱਜ ਸਰ। ਆਹ ਦੇਖੋ ਟੀ-ਸ਼ਰਟਾਂ, ਗਰਮੀਆਂ ਸ਼ੁਰੂ ਹੋ ਗਈਆਂ, ਬ੍ਰਾਂਡ ਚੈੱਕ ਕਰੋ, ਰੈੱਡ ਟੇਪ, ਕਲਰ ਡਿਜ਼ਾਈਨ ਚੈੱਕ ਕਰਾਓ।
ਅੱਛਾ, ਇਹ MRP ਆ ਗਈ ਭਾਜੀ 2299 ਰੁਪਏ।
MRP ਦਾ ਆਪਣਾ ਕਨਸੈਪਟ ਹੀ ਨਹੀਂ ਹੁੰਦਾ, ਆਪਾਂ ਨੇ ਸਭ ਦਾ ਫਲੈਟ ਰੇਟ ਲਾ ਦੇਣਾ। ਜਿਹੜਾ ਵੀਡੀਓ ਸ਼ੇਅਰ ਕਰ, ਵੈਸੇ 500 ਰੁਪਏ ਰੇਟ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਆਪਾਂ ਨੇ 400 ਰੁਪਏ ਦੇ ਦੇਣੀ ਹੈ।
ਭਾਜੀ ਇੱਕ ਮਿੰਟ, ਇਹਦੇ 'ਚ ਜਿੱਦਾਂ ਹੋਰ ਵੱਡੇ ਵੱਡੇ ਬ੍ਰਾਂਡ ਵੀ ਲੱਗੇ ਹੋਏ ਨੇ ਜੀ।
ਸਰ ਆਹ ਦੇਖੋ ਸਾਰੇ ਸਰ, ਸਾਰੇ ਜਿਹੜੇ ਵੀ ਇੱਥੇ ਲੱਗੇ ਹੋਏ ਆ, ਸਭ ਦਾ ਰੇਟ 500 ਹੈ।
ਹਾਂ ਹਾਂ।
ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, 400 ਰੁਪਏ।
ਇਹ ਭਾਜੀ ਇਹ ਉਹ ਬ੍ਰਾਂਡ ਆ ਗਏ ਜਿਨ੍ਹਾਂ ਦੀ MRP ਆ ਦੇਖੋ ਜੀ 25-2500 ਰੁਪਈਆ, 24-2400 ਰੁਪਈਆ।
ਹਾਂਜੀ ਹਾਂਜੀ, ਆਪਾਂ ਨੇ ਆ ਦੇਖੋ ਸਰ, ਚੈੱਕ ਕਰਾਓ ਤੁਸੀਂ, MRP check ਕਰਾਓ।
ਬਿਲਕੁਲ ਜੀ ਬਿਲਕੁਲ। ਆ 2000 ਰੁਪਏ MRP ਆ ਗਈ ਇਸ ਬ੍ਰਾਂਡ ਦੀ।
ਹਾਂਜੀ ਹਾਂਜੀ, ਸਭ ਦੇ ਫਲੈਟ ਰੇਟ ਕਰਤੇ ਸਰ 500 ਰੁਪਏ, ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, 400 ਰੁਪਏ ਹੀ ਦੇ ਦੇਣੀ ਹੈ।
ਭਾਜੀ ਇਹ 'ਚ ਜਿਹੜੇ ਸਾਈਜ਼ ਆਊਗੇ ਕਿਹੜੇ ਕਿਹੜੇ ਆਊਗੇ ਜੀ?
ਭਾਜੀ ਇਹਦੇ ਵਿੱਚ L, M ਤੋਂ ਲੈ ਕੇ ਆਪਣੇ ਕੋਲ XXL size ਮਿਲ ਜਾਂਦਾ ਹੈ। ਆਹ ਦੇਖੋ, ਜਿੱਦਾਂ ਕਿ ਆਹ ਆਪਣੇ ਕੋਲ ਸਟਾਕ ਦੀ ਕੋਈ ਕਮੀ ਨਹੀਂ ਗੀ।
ਹਾਂ ਹਾਂ।
ਸਭ ਸਭ ਸਾਰੇ ਸਾਰੇ ਬ੍ਰਾਂਡ ਚੈੱਕ ਕਰੋ, ਚੈੱਕ ਕਰੋ ਸਰ, MRP ਟੈਗ ਦੇ ਨਾਲ ਸਭ ਸਭ ਸਭ।
ਅੱਛਾ, ਇਹ ਵੀ ਉਹੀ ਬ੍ਰਾਂਡਡ ਮਾਲ ਆ ਗਿਆ ਨਾ ਜੀ? ਬਿਲਕੁਲ ਜੀ।
ਆ ਲਓ ਆ ਲਓ ਆ ਲਓ ਆ ਲਓ ਸਰ, ਆ ਲਓ ਆ ਲਓ, ਉਹੀ ਰੇਟ ਹੈ ਸਰ, ਉਹੀ ਰੇਟ।
ਇਹ ਵੀ ਉਹੀ ਭਾਜੀ ਰੇਟ ਆਣਾ ਜੀ?
ਆ ਲਓ ਆ ਲਓ ਸਰ, ਆ ਲਓ ਆ ਲਓ ਆ ਲਓ ਆ ਲਓ ਆ ਲਓ ਸਰ, ਆ ਲਓ ਆ ਲਓ।
ਮਤਲਬ ਵੀਡੀਓ ਸ਼ੇਅਰ ਕਰਕੇ ਆ ਜਾਓ ਤਾਂ 400 ਰੁਪਈਆ।
ਗਰਮੀ ਆਈ, ਆਪਾਂ ਨੂੰ ਚੱਪਲ ਸਲੀਪਰ ਦੀ ਲੋੜ ਪੈਂਦੀ ਹੈ।
ਹਾਂ,
ਆਪਣੇ ਕੋਲ ਦੇਖੋ ਫੁੱਲ ਰੇਂਜ ਲੱਗੀ ਹੋਈ ਹੈ, ਚੈੱਕ ਕਰੋ ਸਰ।
ਬਿਲਕੁਲ ਜੀ। ਅੱਛਾ, ਇਹ ਵੀ ਸਾਰਾ ਬ੍ਰਾਂਡਡ ਮਾਲ ਹੈ ਨਾ ਭਾਜੀ?
ਸਰ ਬ੍ਰਾਂਡਡ ਹੁੰਦਾ ਆਪਣੇ ਕੋਲ ਸਰ, ਨੌਨ ਬ੍ਰਾਂਡ ਕੁਝ ਵੀ ਨਹੀਂ ਹੁੰਦਾ ਆਪਣੇ ਕੋਲ।
ਬਿਲਕੁਲ।
ਇਹਦੇ ਵਿੱਚ ਡਿਜ਼ਾਈਨ ਕਲਰ ਤੁਸੀਂ ਕੈਮਰੇ ਤੇ ਦਿਖਾ ਦਿਓ, ਇਹ ਤੇ ਆਪਾਂ ਨੇ ਫਲੈਟ 80% ਡਿਸਕਾਊਂਟ ਕਰਤਾ ਰੈਡ ਟੇਪ ਬ੍ਰਾਂਡ ਤੇ।
ਇੱਕ ਮਿੰਟ ਭਾਜੀ, ਜਿੱਦਾਂ ਇਹ MRP ਇਹ ਉਹੀ ਮੈਂ ਦੇਖਣ ਡਿਆ, 3500 ਰੁਪਈਆ, 4000 MRP ਆ, ਮਤਲਬ 80% ਆਫ ਫਲੈਟ
ਰੈਡ ਟੇਪ ਬ੍ਰਾਂਡ ਤੇ ਆ ਦੇਖੋ, MRP check ਕਰੋ। ਜੋ ਵੀ 80% ਜੇ 1300 1500 ਆ, ਉਹਦੇ ਤੇ ਵੀ ਜਿੰਨੀ ਵੀ MRP ਹੈ, ਸਭ ਤੇ 80% ਦਾ ਡਿਸਕਾਊਂਟ।
80। ਕੀ ਬਾਤ! ਅੱਛਾ, ਇਹ ਚ ਭਾਜੀ ਸਾਈਜ਼ ਵਗੈਰਾ ਸਾਰੇ ਮਿਲ ਜੂਗੇ?
ਹਾਂਜੀ, ਸਾਈਜ਼ ਵਗੈਰਾ ਇੱਥੇ ਸਭ ਲੱਗੇ ਹੋਏ ਆ, ਸਟਾਕ ਆਪਣੇ ਕੋਲ ਹੋਰ ਵੀ ਹੈਗਾ।
ਭਾਈ ਜੀ, ਤਾਂ ਹੁਣ ਆਹ ਸ਼ੂਜ਼ ਵਗੈਰਾ ਪਏ, ਇਹ ਵੀ ਕੰਪਨੀਆਂ ਦੇ ਨਾ ਜੀ?
ਸਰ, ਇਹ ਇਹਨਾਂ ਹਾਈਐਸਟ ਇਹਨਾਂ ਸ਼ੂਜ਼ ਤੇ ਵੀ ਆਪਾਂ ਨੇ ਡਿਸਕਾਊਂਟ ਲਾਤਾ ਸਰ, ਫਲੈਟ 500 ਰੁਪਏ ਆ ਸਰ।
ਜੀ ਜੀ
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦੂ, ਉਹਨੂੰ ਆਪਾਂ 400 ਰੁਪਏ ਦੇ ਦੇਣਾ।
ਇੱਕ ਮਿੰਟ ਭਾਜੀ, ਇਹਦਾ ਜਿੱਦਾਂ ਇਹਦਾ 3500 ਰੁਪਏ MRP ਲਿਖਿਆ ਹੋਇਆ, ਬ੍ਰਾਂਡ ਦਾ ਕੰਮ ਆ ਹੈਗਾ।
ਰੇਟ ਆਪਣਾ 500 ਰੁਪਏ ਹੈ। ਹਾਂਜੀ, ਆ ਦੇਖੋ ਨਾ ਕੈਮਰੇ ਤੇ ਤੁਸੀਂ ਦੇਖੋ, ਜਿੱਦਾਂ ਜੋ ਵੀ ਇੱਥੇ ਜਿਹੜੇ ਵੀ ਬ੍ਰਾਂਡ ਦਾ, ਜੋ ਵੀ ਕੰਪਨੀ ਦਾ ਪਿਆ, ਇਹਨਾਂ ਦਾ ਸਭ ਦਾ ਫਲੈਟ ਰੇਟ 500 ਰੁਪਏ ਹੈ।
ਹਾਂ ਹਾਂ
ਸ਼ੇਅਰ ਕਰਕੇ ਆ ਕੇ ਦਿਖਾ ਦੂਗਾ, 400 ਰੁਪਏ।
ਭਾਈ, ਆਪਣੇ ਕੋਲ ਸ਼ੂਜ਼ ਹੋਰ ਕਿਹੜੇ ਕਿਹੜੇ ਬ੍ਰਾਂਡ ਹੁੰਦੇ ਆ?
ਸ਼ੂਜ਼ ਆਪਣੇ ਕੋਲ ਸਰ ਕਾਫੀ ਬ੍ਰਾਂਡ ਹੁੰਦੇ ਆ, ਜਿੱਦਾਂ ਕਿ ਆਹ ਦੇਖੋ ਤੁਸੀਂ ਕੈਮਰੇ ਤੇ, ਆਪਣੇ ਕੋਲ ਸ਼ੂਜ਼ ਹੈਗਾ ਐਬਰੋਸ ਕੰਪਨੀ ਦਾ।
ਹਾਂ ਹਾਂ ਓਕੇ। ਅੱਛਾ, ਇਹ ਵੀ ਬ੍ਰਾਂਡਡ ਮਾਲ ਆ ਗਿਆ ਨਾ ਸਾਰਾ?
ਹਾਂਜੀ, ਇਹਨਾਂ ਦੇ ਕਲਰ ਡਿਜ਼ਾਈਨ ਬ੍ਰਾਂਡਡ ਸਰ, ਬ੍ਰਾਂਡਡ ਆ ਦੇਖੋ, ਪੂਰਾ ਬ੍ਰਾਂਡਡ ਮਾਲ ਹੈ।
ਜੀ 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 ਜੀ
ਹਾਂਜੀ, ਇਹਨਾਂ ਦੇ ਸੋਲ ਡਬਲ ਸੋਲ ਹੈਗੇ ਆ ਸਰ।
ਬਿਲਕੁਲ ਜੀ।
MRP ਇਹਨਾਂ ਦੀ 3000, 2500, 2200, 2800, ਅਲੱਗ-ਅਲੱਗ MRP ਹੁੰਦੀ ਹੈ।
ਹਾਂ ਹਾਂ ਸਾਰੇ ਅਲੱਗ ਅਲੱਗ ਆ ਜਾਏਗੀ ਜੀ।
ਇਹਨਾਂ ਦਾ ਸਭ ਦਾ ਫਲੈਟ ਰੇਟ ਕਰਤਾ ਸਰ ਆਪਾਂ ਨੇ 800 ਰੁਪਇਆ, ਪਰ ਜਿਹੜਾ ਵੀਡੀਓ ਤੁਹਾਡੀ ਸ਼ੇਅਰ ਕਰਕੇ ਆ ਕੇ ਦਿਖਾ ਦੂ, ਉਹਨੂੰ 100 ਰੁਪਇਆ ਹੋਰ ਲੈਸ ਕਰਕੇ 700 ਰੁਪਇਆ ਦੇ ਦੇਣਾ।
ਹਾਂ ਹਾਂ ਮਤਲਬ 700 ਰੁਪਏ ਚ ਭਾਜੀ 3-3000 MRP ਵਾਲੇ ਵੀ।
ਹਾਂਜੀ ਸਰ, ਕੋਈ ਵੀ MRP ਹੈ ਸਰ, ਸਭ ਦਾ ਫਲੈਟ ਰੇਟ ਆਪਾਂ ਨੇ ਕਰਤਾ।
ਅੱਛਾ, ਇਹ ਚ ਮੈਂ ਦੇਖਣ ਡਿਆ ਭਾਜੀ, ਸਾਰੇ ਡਿਜ਼ਾਈਨ ਮਤਲਬ ਇੱਕ ਤੋਂ ਇੱਕ ਆਣਗੇ ਨਾ ਜੀ?
ਹਾਂਜੀ, ਇਸ ਤਰ੍ਹਾਂ ਹਾਈ ਨੈਕ ਵੀ ਮਿਲ ਜਾਣਗੇ, ਦੇਖੋ ਆਹ।
ਜੀ ਜੀ ਵਾਹ ਜੀ ਵਾਹ।
ਹਾਂਜੀ,
ਅੱਛਾ, ਇਹ ਦੂਜੇ ਕਿਸੇ ਬ੍ਰਾਂਡ 'ਚ ਲੈਣਾ ਹੋਵੇ, 5-6000 ਤੋਂ ਥੱਲੇ ਨਹੀਂ ਮਿਲਦਾ, ਤੇ ਆਪਾਂ ਵੀਡੀਓ ਸ਼ੇਅਰ ਕਰ ਕੇ ਜਿਹੜਾ ਆਊਗਾ ਉਹਨੂੰ 700 ਰੁਪਏ ਦੇਣਾ।
ਨਹੀਂ ਮਿਲਦਾ ਸਰ, ਨਹੀਂ ਮਿਲਦਾ। 700 ਰੁਪਏ ਦੇ ਦਿਆਂਗੇ ਸਰ। ਫੋਨ ਆਉਂਦੇ ਸੀ ਮੈਨੂੰ ਭੈਣਾਂ ਦੇ ਆਪਣੀਆਂ ਦੇ, ਉਹ ਕਹਿੰਦੇ ਸੀ ਤੁਸੀਂ ਜੈਂਟਸ ਦੀ ਵੈਰਾਈਟੀ ਪੂਰੀ ਦਿਖਾਉਂਦੇ ਹੋ, ਲੇਡੀਜ਼ ਦੀ ਵੈਰਾਈਟੀ ਤੁਹਾਡੇ ਕੋਲੇ ਹੈ ਨਹੀਂ ਜਾਂ ਦਿਖਾਉਂਦੇ ਨਹੀਂ।
ਹੂੰ ਬਿਲਕੁਲ
ਆਪਣੇ ਕੋਲ ਹੁੰਦੀ ਹੈ। ਦੇਖੋ, ਜਿਵੇਂ ਆਪਣੇ ਕੋਲ ਆ ਲੇਡੀਜ਼ ਟੌਪ ਹੈਗੇ ਆ, ਮਾਰਕੀਟ ਜਾਓਗੇ ਤੁਹਾਨੂੰ 7-700, 8-800, 1000-1000 ਰੁਪਏ ਦਾ ਮਿਲਣਗੇ।
ਬਿਲਕੁਲ ਜੀ, ਬਿਲਕੁਲ।
ਆਪਣੇ ਕੋਲ ਇਹ ਵੀ ਫਲੈਟ ਆਪਾਂ ਨੇ ਰੇਟ ਕਰਤਾ, ਜਿਹੜੀ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾਣਗੇ, ਉਹ ਆਪਾਂ ਉਹਨਾਂ ਨੂੰ ਫਲੈਟ 500 ਰੁਪਏ ਦਾ ਦੇ ਦਿਆਂਗੇ।
ਹਾਂ ਹਾਂ ਮਤਲਬ ਚਾਹੇ ਕ੍ਰੌਪ ਟੌਪ ਹੋਵੇ, ਚਾਹੇ ਸ਼ਰਟ ਟੌਪ ਹੋਵੇ, ਕੁਝ ਵੀ ਹੋਵੇ, ਫਲੈਟ 500 ਰੁਪਈਆ।
ਡਿਜ਼ਾਈਨ ਕ੍ਰੌਪ ਟੌਪ ਲਓ ਸ਼ੋ। ਹਾਂਜੀ, ਆ ਦੇਖੋ ਬਲੈਕ, ਬਿਲਕੁਲ ਆ ਬਲੈਕ ਸਰ।
ਇਹ ਭਾਜੀ ਆ ਦੇਖ ਲਓ, ਆ ਮੈਂ ਨਾ ਮਤਲਬ ਚੁਣ ਚੁਣ ਕੇ ਕੱਢੇ ਜਿਹੜੇ 1000 1200 1200 ਵਾਲੇ ਪੀਸ।
ਚੁਣ ਚੁਣ ਕੇ ਨਹੀਂ, ਸਾਰੇ ਹੀ ਆਪਣੇ ਕੋਲ ਸਾਰੀ ਵਧੀਆ ਵੈਰਾਈਟੀ ਹੈ।
ਹਾਂ,
ਕੋਈ ਵੀ ਇਹੋ ਜਿਹਾ ਪੀਸ ਹੈ ਨਹੀਂ ਜਿਹੜਾ 800 1000 ਰੁਪਏ ਤੋਂ ਘੱਟ ਹੋਵੇ ਸਭ ਦਾ।
ਤੇ ਅੱਛਾ, ਇਹ ਵੈਰਾਈਟੀ ਆ ਸਾਰੀ ਮਿਲ ਜਾਏਗੀ ਨਾ ਜੀ?
ਹਾਂਜੀ, ਆ ਪੂਰੀ ਪੂਰੀ ਵੈਰਾਈਟੀ ਆ ਲੱਗੀ ਹੋਈ ਹੈ, ਸਾਰੇ ਟੌਪ ਲੱਗੇ ਹੋਏ ਆ।
ਤੇ ਇਹ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਫਲੈਟ 500 ਰੁਪਏ।
ਉਹਨਾਂ ਨੂੰ 500 ਰੁਪਏ ਦਾ ਆਪਾਂ ਨੇ ਦੇ ਦੇਣਾ।
ਤੇ ਭਾਜੀ, ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕੀ ਹੁੰਦਾ ਜੀ?
ਆਪਣੇ ਕੋਲ ਹੁੰਦੇ ਆ ਸ਼ੂਜ਼ ਹੁੰਦੇ ਆ, ਟੀ-ਸ਼ਰਟਸ ਹੁੰਦੀਆਂ, ਲੋਅਰ ਹੁੰਦੇ ਆ ਤੇ ਸ਼ਾਰਟਸ ਵਗੈਰਾ ਇਸ ਤਰ੍ਹਾਂ ਦੀਆਂ ਹੁੰਦੀਆਂ।
ਜੀ ਜੀ ਬਿਲਕੁਲ ਜੀ। ਹਾਂ ਹਾਂ ਅੱਛਾ, ਇਹ ਜੈਂਟਸ ਦੇ ਸ਼ਾਰਟਸ ਆ ਗਏ ਨਾ ਭਾਜੀ?
ਆ ਦੇਖੋ, ਆ ਜੈਂਟਸ ਦੀਆਂ ਸ਼ਾਰਟਸ ਹੈ ਸਰ ਆਪਣੇ ਕੋਲੇ। ਇਹਨਾਂ ਦੀ ਆਪਣੀ ਜਿਹੜੀ ਰੇਂਜ ਹੈ 300 ਰੁਪਏ ਤੋਂ ਲੈ ਕੇ 500 ਰੁਪਏ ਤੱਕ ਰੇਂਜ ਹੈ। ਉਹ ਵੀ ਆਪਣਾ ਰੇਟ ਹੈ, ਮਾਰਕੀਟ ਦਾ ਰੇਟ ਤਾਂ ਵੱਧ ਹੁੰਦਾ ਹੈ।
ਬਿਲਕੁਲ ਜੀ। ਹਾਂ ਹਾਂ ਮਾਰਕੀਟ ਮੇਰੇ ਹਿਸਾਬ ਨਾਲ ਭਾਜੀ, ਇਹ ਜੇ ਹਿਸਾਬ ਨਾਲ ਬ੍ਰਾਂਡਡ ਹੈਗਾ, 1000 1200 ਰੁਪਏ ਦੀ ਹੋਣੀ ਹੈ, 1200 ਇੱਕ ਦੀ।
ਹਾਂਜੀ, ਜ਼ਿਆਦਾ ਹੀ ਹੁੰਦਾ ਸਰ।
ਤੇ ਬੰਟੀ ਭਾਈ, ਇੱਕ ਵਾਰੀ ਆਡੀਅੰਸ ਨੂੰ ਇੱਕ ਵਾਰੀ ਓਵਰਆਲ ਦੱਸ ਦਿਓ, ਆਪਣੇ ਕੋਲ ਕਿਹੜਾ ਕਿਹੜਾ ਸਟਾਕ ਹੁੰਦਾ ਹੈ ਜੀ?
ਆਪਣੇ ਕੋਲ ਸਰ ਜੈਂਟਸ ਟੀ-ਸ਼ਰਟਸ ਹੁੰਦੀਆਂ, ਸ਼ਰਟ ਹੁੰਦੀਆਂ, ਜੀਨਸ ਹੁੰਦੀਆਂ, ਸ਼ੂਜ਼ ਹੁੰਦੇ ਆ ਜੈਂਟਸ, ਲੇਡੀਜ਼ ਸ਼ੂਜ਼ ਹੁੰਦੇ ਆ, ਲੇਡੀਜ਼ ਟੌਪ ਆ ਗਏ, ਲੇਡੀਜ਼ ਕੁੜਤੀਆਂ ਆ ਗਈਆਂ।
ਜੀ ਜੀ ਬਿਲਕੁਲ ਜੀ। ਤੇ ਭਾਈ, ਜਿੱਦਾਂ ਇੱਕ ਆਹ ਬ੍ਰਾਂਡਡ ਸ਼ੂਜ਼ ਪਏ ਆ, ਇਹ ਵੀ ਆਪਾਂ ਬਾਜ਼ਾਰ ਨਾਲੋਂ ਲੈਸ ਰੇਟ ਤੇ ਦੇਣੇ ਜੀ?
ਸਰ ਸਾਰਾ ਕੁਝ ਆਪਣੇ ਕੋਲ ਜਿਹੜਾ ਵੀ ਸਟੋਰ ਤੇ ਹੈ, ਮਾਰਕੀਟ ਨਾਲੋਂ ਤੁਹਾਨੂੰ ਬਿਲਕੁਲ 100% ਲੈਸ ਤੇ ਮਿਲੇਗਾ, ਘੱਟ ਰੇਟਾਂ ਤੇ ਮਿਲੇਗਾ, 100% ਓਰੀਜਨਲ ਹੋਏਗਾ।
ਹਾਂ ਜੀ ਜੀ। ਅੱਛਾ, ਜਿੱਦਾਂ ਇਹ ਤਾਂ ਆਪਾਂ ਬ੍ਰਾਂਡ ਦਿਖਾਤਾ ਸੀਗਾ ਸ਼ੂਜ਼ ਦਾ।
ਪਾਰਟੀ ਵੀ, ਹਾਂਜੀ, ਪਾਰਟੀ ਵੇਅਰ ਸ਼ੂਜ਼ ਆਪਾਂ ਨੂੰ ਲੈਦਰ ਦੇ ਸ਼ੂਜ਼ ਹੁੰਦੇ ਆ ਆਪਣੇ ਕੋਲ।
ਹਾਂ ਹਾਂ ਅੱਛਾ, ਇਹ ਅੱਛਾ, ਬੈਲੀਆਂ ਟਾਈਪ ਸਾਰੀਆਂ ਚੀਜ਼ਾਂ ਆਣਗੀਆਂ ਜੀ।
ਸਲੀਪਰ ਹੋ ਗਏ, ਚੱਪਲ ਹੋ ਗਈਆਂ। ਹਾਂਜੀ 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 ਹਾਂਜੀ। ਉਸ ਤੋਂ ਬਾਅਦ ਆਪਣੇ ਕੋਲ ਲੇਡੀ ਸ਼ੂਜ਼ ਹੋ ਗਏ, ਇਹਦੇ ਵਿੱਚ ਵੀ ਆਪਣੇ ਕੋਲ ਵਧੀਆ ਵੈਰਾਈਟੀ ਹੈਗੀ ਹੈ।
ਜੀ ਜੀ ਜੀ। ਭਾਈ, ਇੱਕ ਗੱਲ ਦੱਸੋ, ਜਿੱਦਾਂ ਆਹ ਡੱਬੇ ਪਏ ਰੈਡ ਟੇਪ ਦੇ, ਇਹ ਵੀ ਜੈਂਟ ਸ਼ੂਜ਼ ਦੇ ਹੀ ਹੈ?
ਨਹੀਂ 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 ਸਰ, ਇਹ ਆਪਣੇ ਕੋਲ ਲੇਡੀਜ਼ ਦਾ ਰੈੱਡ ਟੇਪ ਦਾ ਸ਼ੂਜ਼ ਹੈ। ਬ੍ਰਾਂਡ ਚੈੱਕ ਕਰੋ ਤੁਸੀਂ, ਨਾਲ MRP check ਕਰ ਲਓ।
ਹਾਂ ਹਾਂ। ਇਹ ਆ ਗਈ ਭਾਜੀ 5595 ਰੁਪਏ।
ਸਰ 5500, 6500 ਜੋ ਵੀ ਹੈ, ਇਹਨਾਂ ਦੇ ਆਪਾਂ ਨੇ ਫਲੈਟ ਰੇਟ ਕਰਤਾ।
ਹਾਂ ਹਾਂ।
ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, ਫਲੈਟ 700 ਰੁਪਏ ਦਾ ਰੈੱਡ ਟੇਪ ਦਾ ਲੇਡੀ ਸ਼ੂਜ਼।
ਜੀ ਜੀ। 700 ਰੁਪਏ ਚ। ਤੇ ਭਾਈ, ਇਹ ਚ ਵੈਰਾਈਟੀ ਕਿੰਨੀ ਕੁ ਆ ਜਾਏਗੀ?
ਹਾਂਜੀ, ਵੈਰਾਈਟੀ ਆਪਣੇ ਕੋਲ ਆ ਦੇਖੋ, ਆ ਤੁਸੀਂ ਜਿੱਦਾਂ ਕੈਮਰੇ ਤੇ ਦੇਖ ਰਹੇ ਹੋ।
ਬਿਲਕੁਲ ਜੀ। ਅੱਛਾ, ਸਾਰੇ ਅਲੱਗ-ਅਲੱਗ ਕਲਰ ਵਗੈਰਾ, ਸਾਰੇ ਡਿਜ਼ਾਈਨ ਮਿਲ ਜਾਣੇ ਨਾ ਇਹਦੇ ਚ ਭਾਜੀ?
ਹਾਂਜੀ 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 ਹਾਂਜੀ।
ਕੀ ਬਾਤ ਹੈ ਜੀ। ਤੇ ਭਾਈ, ਜੇ ਗੱਲ ਕਰੀਏ ਸਾਈਜ਼ਾਂ ਦੀ, ਸਾਈਜ਼ ਵੀ ਮਿਲ ਜਾਣਗੇ ਇਹ ਚ?
ਆ ਬਲੈਕ ਸਾਈਜ਼ ਮਿਲਣਗੇ ਆਪਾਂ ਨੂੰ 2 ਨੰਬਰ ਤੋਂ ਲੈ ਕੇ ਤੇ 5 ਨੰਬਰ ਤੱਕ।
ਤੇ ਭਾਈ, ਕੀ ਚੱਕਰ ਹੈ, ਆਪਾਂ ਹੁਣ ਬਨੈਣਾ ਵੀ ਰੱਖੀਆਂ ਹੋਈਆਂ ਆਪਾਂ ਜੀ?
ਸਾਰਾ ਬਨਾਨਾ ਕਸਟਮਰ ਨੂੰ ਬਣਾਉਣ ਦੀ ਵੀ ਤਾਂ ਲੋੜ ਹੁੰਦੀ ਹੈ। ਸੈਂਡੋ ਹੈਗੀਆਂ ਆਪਣੇ ਕੋਲੇ।
ਹਾਂ ਹਾਂ। ਇਹ ਬ੍ਰਾਂਡ ਕਿਹੜਾ ਆ ਗਿਆ?
ਬ੍ਰਾਂਡ ਚੈੱਕ ਕਰ ਲਓ ਭਾਜੀ।
ਅੱਛਾ, ਇਹ ਬ੍ਰਾਂਡਡ ਆ ਗਿਆ ਮਾਲ ਜੀ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ।
ਇਹਦਾ ਫਲੈਟ ਰੇਟ ਕਰਤਾ ਆਪਾਂ ਨੇ 200 ਦੀ ਸਰ, ਬਾਜ਼ਾਰ ਤੁਹਾਨੂੰ 500 ਰੁਪਏ ਦੀ ਮਿਲੂਗੀ।
ਭਾਜੀ, 200 ਰੁਪਏ ਦੇ?
ਹਾਂਜੀ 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 ਭਾਜੀ ਹਾਂਜੀ।
ਕੀ ਗੱਲ ਕਰੀ ਜਾਂਦੇ ਜੀ, ਮੈਂ ਤਾਂ ਸਮਝ ਨਹੀਂ ਆਉਂਦੀ ਵੀ ਕਿਸ ਹਿਸਾਬ ਨਾਲ ਤੁਸੀਂ ਦੇਣ ਦੇ ਹੋ।
ਇਹ ਕਲਰ ਇੱਕ ਰੈੱਡ ਮਿਲੂਗਾ, ਇੱਕ ਬਲੈਕ ਮਿਲੂਗਾ। ਆਪਣੇ ਕੋਲ ਨਾ ਕਿ ਆ ਮੰਗਦੇ ਆ ਡਰਾਈ ਫਿਟ ਟੀ-ਸ਼ਰਟਸ ਆਪਣੇ ਕੋਲ ਇਹ ਵੀ।
ਹਾਂ ਹਾਂ। ਅੱਛਾ, ਜਿਹੜੇ ਜਿਮ ਜੁਮ ਵਾਲੇ ਹੁੰਦੇ ਆ, ਫਿਟਨੈਸ ਵਾਲੇ ਹੁੰਦੇ ਆ।
ਹਾਂਜੀ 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 ਹਾਂਜੀ
ਅੱਛਾ, ਇਹ ਵੀ ਰੈਡ ਟੇਪ ਦੀ ਆ ਗਈ ਤੇ MRP ਆ ਗਈ 2299 ਰੁਪਏ।
ਹਾਂਜੀ ਹਾਂਜੀ। ਆਹ ਦੇਖੋ, ਰੈੱਡ ਟੇਪ ਦਾ ਓਰੀਜਨਲ ਪੀਸ ਹੈ। ਹਾਂਜੀ, ਇਹਦੇ ਵਿੱਚ ਵੀ ਵੈਰਾਈਟੀ ਆਪਣੇ ਕੋਲ ਆ ਦੇਖੋ, ਬਹੁਤ ਜ਼ਿਆਦਾ ਹੈਗੀ ਹੈ, ਕਾਫੀ ਵੈਰਾਈਟੀ ਹੈ।
ਬਿਲਕੁਲ ਜੀ। ਬਿਲਕੁਲ ਜੀ। ਅੱਛਾ, ਇਹ 'ਚ ਰੰਗ ਵੀ ਆ ਗਏ ਨਾ ਅਲੱਗ-ਅਲੱਗ।
ਹਾਂਜੀ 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 ਹਾਂਜੀ। ਕਲਰ ਡਿਜ਼ਾਈਨ ਸਾਰਾ ਕੁਝ ਹੈਗਾ। ਇਹ ਵੀ ਆਪਾਂ ਨੇ ਉਹੀ ਫਲੈਟ ਰੇਟ ਕਰਤਾ ਸਰ ਇਹਦਾ 500 ਰੁਪਏ।
ਜੀ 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 ਜੀ।
ਯਾਰ ਵੀਡੀਓ ਸ਼ੇਅਰ ਕਰਕੇ ਆ ਕੇ ਦਿਖਾ ਦਿਓ, 400 ਰੁਪਏ ਦੇਣੇ, 400 ਰੁਪਏ, 400 ਰੁਪਏ ਦਾ।
400 ਰੁਪਏ ਡਰਾਈ ਫਿਟ ਵੀ ਦੇ ਦੇਣੀ ਹੈ। ਕਿਆ ਇਹ ਨਾ ਸਮਾਨ ਤੇ ਦਿਖਾਤਾ ਕਿ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਆਪਣਾ ਐਡਰੈਸ ਹੈਗਾ ਆਪਣਾ ਸਟੋਰ ਲਵਲੀ ਪੀਪਲ।
ਜੀ ਜੀ ਜੀ।
ਪਾਰਕਿੰਗ ਹੈਗੀ ਇੱਧਰ ਰੇਲਵੇ ਸਟੇਸ਼ਨ ਦੇ ਸਾਹਮਣੇ।
ਬਿਲਕੁਲ ਜੀ।
ਪਾਰਕਿੰਗ ਦੇ ਉੱਧਰ ਬਾਜ਼ਾਰ ਚ ਆਓਗੇ, ਪਿੱਛੇ ਮੰਦਿਰ ਤੇ ਧਰਮਸ਼ਾਲਾ ਹੈਗੇ ਆ, ਇਹਨਾਂ ਦੇ ਬਿਲਕੁਲ ਆਪੋਜ਼ਿਟ ਆਪਣਾ ਸਟੋਰ ਹੈ, ਆਪਣਾ ਸਟੋਰ ਲਵਲੀ ਪੀਪਲ।
ਬਿਲਕੁਲ ਜੀ। ਜੀ, ਇੱਕ ਹੋਰ ਮੈਂ ਚੀਜ਼ ਪੁੱਛਣੀ ਸੀ, ਜਿਹੜੀ ਆਪਾਂ ਪੰਜ ਟੀ-ਸ਼ਰਟਾਂ ਦੇਣੀਆਂ, ਉਹਦਾ ਕੀ ਪ੍ਰੋਸੈਸ ਹੈ ਜੀ, ਜਿਹੜੀ ਆਪਾਂ ਵੀਡੀਓ ਸ਼ੇਅਰਿੰਗ ਦੇ ਉੱਤੇ ਦੇਣੀ ਆ?
ਉਹ ਜਿਹੜਾ ਬੰਦਾ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਕੇ ਇੱਥੇ ਦਿਖਾ ਦੇਗਾ ਆਪਾਂ ਨੂੰ ਆ ਕੇ, ਉਹਨੂੰ ਆਪਾਂ ਨੇ ਉਹਦੇ ਮਨਪਸੰਦ ਦੀ ਟੀ-ਸ਼ਰਟ ਬਿਲਕੁਲ ਫ੍ਰੀ ਦੇ ਦੇਣੀ ਹੈ ਪਹਿਲੇ 5 ਬੰਦਿਆਂ ਨੂੰ।
ਹਾਂ ਹਾਂ। ਜੀ ਜੀ ਜੀ। ਤੇ ਭਾਈ, ਜਿੱਦਾਂ ਲੋਕੀ ਕਹਿੰਦੇ ਤੁਸੀਂ ਮਤਲਬ ਗਿਫਟ ਦਿੰਦੇ ਨਹੀਂਗੇ, ਉਹਦਾ ਕੀ ਮਤਲਬ ਆਪਾਂ ਇਹਦਾ?
ਉਹ ਆਪਣਾ ਸਟੋਰ ਬਠਿੰਡਾ ਦੇ ਨਾਮ ਤੇ ਆਪਣਾ ਪੇਜ ਹੈ ਇੰਸਟਾਗ੍ਰਾਮ ਦਾ, ਉੱਥੇ ਜਾ ਕੇ ਚੈੱਕ ਕਰ ਲਓ ਜਿਹੜੇ ਜਿਹੜੇ ਆਪਾਂ ਨੇ ਗਿਫਟ ਦਿੱਤੇ ਆ, ਤੇ ਆਹ 5 ਟੀ-ਸ਼ਰਟਾਂ ਦੇ ਜਿਹੜੇ ਦੇਵਾਂਗੇ, ਉੱਥੇ ਉਹਨਾਂ ਦੀ ਵੀਡੀਓ ਵੀ ਪਾ ਦਿਆਂਗੇ।